ਕੁੱਲ ਦੁਨੀਆ ਦਾ ਪੈਗੰਬਰ, ਉਹਦਾ ਇੱਕ ਸੇਵਕ, ਅੱਗੇ ਉਹਦੀ ਘਰਵਾਲੀ ਆਪਣੇ ਘਰ ਵਾਲੇ ਨੂੰ ਕਹਿੰਦੀ, ਕਹਿੰਦੇ, ਸਾਡੇ ਮੁਰਸ਼ਿਦ, ਸਾਡੇ ਪੀਰ ਸਾਡੇ ਘਰ ਕਦੇ ਨਹੀਂ ਆਏ। ਜਾਓ, ਸਰਕਾਰ ਨੂੰ ਦਾਵਤ ਦੇ ਕੇ ਆਓ ਕਿ ਲੁੱਖੀ ਮਿੱਸੀ ਰੋਟੀ ਕੱਲ੍ਹ ਨੂੰ ਸਾਡੇ ਗਰੀਬ ਖਾਨੇ ਖਾ ਲੈਣ। ਉਹ ਕਹਿੰਦਾ, ਕੋਈ ਗੱਲ ਨਹੀਂ। ਭਾਗਵਾਨੇ ਮੁਹੰਮਦ ਸਾਹਿਬ ਦੇ ਕਦਮਾਂ ਵਿੱਚ ਗਿਆ, ਦੁਆ ਫਰਿਆਦ ਕੀਤੀ, ਸੱਚੇ ਪਾਤਸ਼ਾਹ, ਤੁਸੀਂ ਸਾਡੇ ਘਰ ਕਦੇ ਨਹੀਂ ਆਏ ਤੇ ਕੱਲ੍ਹ ਨੂੰ ਲੁੱਖੀ ਮਿੱਸੀ ਰੋਟੀ ਸਾਡੇ ਗਰੀਬ ਖਾਨੇ ਖਾ ਲਿਓ। ਮੁਹੰਮਦ ਸਾਹਿਬ ਉਹਦੇ ਕੰਨੀ ਵੇਖ ਕੇ ਹੱਸ ਕੇ ਕਹਿੰਦੇ, ਕਹਿੰਦਾ, ਅਸੀਂ ਇਕੱਲੇ ਆਈਏ ਜਾਂ ਪੂਰੀ ਜਮਾਤ? ਕਹਿੰਦੇ, ਹਜ਼ੂਰ, ਕਿੰਨੇ ਬੰਦਿਆਂ ਦੀ? ਕਹਿੰਦੇ, 70 ਬੰਦਿਆਂ ਦੀ। ਕਹਿੰਦਾ, ਕੋਈ ਗੱਲ ਨਹੀਂ, 70 ਬੰਦੇ ਹੀ ਆ ਜਾਓ। ਜਾ ਕੇ ਆਪਣੀ ਘਰਵਾਲੀ ਨੂੰ ਕਹਿੰਦਾ, ਕਹਿੰਦਾ, ਕੱਲ੍ਹ ਨੂੰ 70 ਬੰਦੇ ਆਉਣੇ ਆ, 70। ਭਾਗਵਾਨ ਕਹਿੰਦੀ, ਕੋਈ ਗੱਲ ਨਹੀਂ, 70 ਦੇ 70 ਹੀ ਆ ਜਾਣ। ਕੱਲ੍ਹ ਨੂੰ 70 ਆਉਣੇ ਆ, 70 ਬੰਦੇ ਉਹ ਤੇ ਏਕਾ ਉੱਪਰ 71, ਉਸ ਮੁਰਸ਼ਿਦ ਦੇ ਪੀਰ ਦੇ ਸਣੇ 71 ਬੰਦੇ ਆਉਣੇ। ਉਹ ਕਹਿੰਦੀ, ਕੋਈ ਗੱਲ ਨਹੀਂ, ਆਟਾ ਮਸ਼ੀਨ ਤੋਂ ਲੈ ਆਓ, ਆਟਾ ਚੱਕੀ ਤੋਂ ਲੈ ਆਓ। ਜੇ ਬੱਕਰੀ ਦੀ ਗੱਲ ਆ ਸਾਡੇ, ਜੇ ਸਬਜ਼ੀ ਦੀ ਗੱਲ ਆ, ਸਾਡੇ ਘਰ ਬੱਕਰੀ ਹੈਗੀ।